ਖਬਰ ਲੈਣੇ ਟਾਂਡਾ ਤੋਂ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਕੇਂਦਰ ਸਰਕਾਰ ਵੱਲੋਂ ਜਿੱਥੇ ਰਾਸ਼ਟਰ ਵਿਆਪੀ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਜਿਸ ਤਹਿਤ ਅੱਜ ਬਲਾਕ ਟਾਂਡਾ ਅਧੀਨ ਪੈਂਦੇ ਪਿੰਡ ਹਰਸੀ ਪਿੰਡ ਵਿਖੇ ਮੰਡਲ ਪ੍ਰਧਾਨ ਚਰਨਜੀਤ ਸਿੰਘ ਦੀ ਅਗਵਾਈ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਵੀਰ ਬਾਲ ਦਿਵਸ ਮਨਾਇਆ ਗਿਆ ਤੇ ਇਸ ਧਾਰਮਿਕ ਸਮਾਗਮ ਵਿੱਚ ਸਾਬਕਾ ਕੇਂਦਰੀ ਮੰਤਰੀ ਤੇ ਸਾਬਕਾ ਚੇਅਰਮੈਨ ਐਸਸੀ ਕਮਿਸ਼ਨ ਵਿਜੇ ਸਾਂਪਲਾ ਤੋਂ ਇਲਾਵਾ ਪ੍ਰਭਾਰੀ ਬਲਵਿੰਦਰ ਸਿੰਘ ਲਾਡੀ, ਜ਼ਿਲ੍ਹਾ ਪ੍ਰਧਾਨ ਅਜੇ ਕੌਂਸਲ ਸੇਠੂ, ਸਾਬਕਾ ਚੇਅਰਮੈਨ ਜਵਾਹਰ ਖੁਰਾਣਾ, ਮਨਜੀਤ ਸਿੰਘ ਦਸੂਹਾ, ਸੁਖਵਿੰਦਰ ਸਿੰਘ ਮੂਣਕਾ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਿਰਕਤ ਕੀਤੀ। ਤੇ ਜਸਪ੍ਰੀਤ ਸਿੰਘ ਟਾਂਡਾ ਦੇ ਕੀਰਤਨੀ ਜਥੇ ਵੱਲੋਂ ਗੁਰਬਾਣੀ ਦੇ ਸ਼ਬਦ ਕੀਰਤਨ ਰਾਹੀਂ ਸੰਗਤਾਂ ਨੂੰ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਇਤਿਹਾਸ ਤੋਂ ਜਾਣੂ ਕਰਵਾਇਆ। ਤੇ ਮੌਕੇ ਵਿਜੇ ਸਾਂਪਲਾ, ਅਜੇ ਸੇਠੂ, ਜਵਾਹਰ ਖੁਰਾਣਾ, ਮਨਜੀਤ ਸਿੰਘ ਦਸੂਹਾ, ਸੁਖਵਿੰਦਰ ਸਿੰਘ ਮੂਣਕ ਨੇ ਕਿਹਾ ਕਿ ਨਿਰੋਏ ਸਮਾਜ ਦੀ ਸਿਰਜਣਾ ਲਈ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾਉਣ ਸਮੇਂ ਮੁੱਖ ਜ਼ਰੂਰਤ ਹੈ। ਤੇ ਗੁਰਬਖਸ਼ ਸਿੰਘ, ਭਾਰਤ ਭੂਸ਼ਣ, ਦੀਪਕ ਵਰਮਾ, ਹਰਨਾਮ ਸਿੰਘ, ਜਗਨਨਾਥ, ਕੀਮਤੀ ਲਾਲ, ਸੰਜੀਵ ਸਿਆਲ, ਵੀਨੂ ਟਾਂਡਾ, ਇੰਦਰਜੀਤ ਸਿੰਘ, ਬੋਬੀ ਰਾਜਪੁਰ, ਮਨਜੀਤ ਸਿੰਘ ਚੀਮਾ ਆਦਿ ਹਾਜ਼ਰ ਸਨ।
ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਪੂਰੇ ਵਿਸ਼ਵ ਦੇ ਵਿੱਚ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਅਸੀਂ ਬੈਠੇ ਹਾਂ, ਸਾਨੂੰ ਸਾਰਿਆਂ ਨੂੰ ਨਾਲ ਲੱਗ ਕੇ ਗੁਰੂ ਮਹਾਰਾਜ ਦਾ ਪ੍ਰਚਾਰ ਤੇ ਪ੍ਰਸਾਰ ਵਾਸਤੇ ਆਪਣੀ ਜ਼ਿੰਦਗੀ ਵਿੱਚੋਂ
ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ 'ਚ, ਗੁਰੂ ਸਾਹਿਬ ਦੇ ਚਰਨਾਂ 'ਚ ਅੱਜ ਅਸੀਂ ਸਾਰੇ ਅਰਦਾਸ ਤੇ ਬੇਨਤੀ ਕਰਨ ਆਏ ਹਾਂ।
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਅੱਜ ਇਹ ਦਿਵਸ ਜਿਹੜਾ ਉਹ ਸਿਰਫ ਹਿੰਦੁਸਤਾਨ 'ਚ ਹੀ ਨਹੀਂ, ਪੂਰੀ ਦੁਨੀਆ 'ਚ ਜਿੱਥੇ ਵੀ ਭਾਰਤੀ ਐਮਬੈਸੀ ਹੈ, ਉੱਥੇ ਵੀ ਅੱਜ ਇਸੇ ਤਰ੍ਹਾਂ ਨਾਲ ਇੱਕ ਪੂਰੀ ਸੰਗਤ ਦਾ ਇਕੱਠ ਕਰਕੇ ਔਰ ਵਧੀਆ ਤਰੀਕੇ ਨਾਲ ਮਨਾਉਣ ਦਾ ਉਪਰਾਲੇ ਕੀਤੇ ਜਾ ਰਹੇ ਆ। ਜਿੱਥੇ ਮੇਰੇ ਤੋਂ ਪਹਿਲੇ ਭਾਈ ਸਾਹਿਬ ਉਹਨਾਂ ਨੇ ਕਿਹਾ ਹੈ ਕਿ
ਪੂਰੇ ਦੇਸ਼ ਦੇ ਵਿੱਚ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ। ਅੱਜ ਤੋਂ ਦੋ ਸਾਲ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਪੂਰੇ ਦੇਸ਼ ਦੇ ਵਿੱਚ ਅੱਜ ਇਸ ਦੇਸ਼ ਅੱਜ ਦੇ ਇਸ ਦਿਨ ਨੂੰ ਛੱਬੀ ਦਸੰਬਰ ਨੂੰ ਜਿਹੜਾ ਵੀਰ ਬਾਲ ਦਿਵਸ ਦੇ ਰੂਪ 'ਚ ਮਨਾਉਣ ਦਾ ਆਹਵਾਨ ਕੀਤਾ, ਜਿਹਦਾ ਮਕਸਦ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਲੋਕਾਂ ਤੱਕ ਜਾਗਰੂਕ ਕਰਨਾ ਆ ਔਰ ਜਿਨ੍ਹਾਂ ਨੇ ਆਪਣਾ ਜਿਹੜਾ ਤਸੀਹੇ ਸਹੇ ਪਰ ਆਪਣਾ ਧਰਮ ਨਹੀਂ ਛੱਡਿਆ, ਆਪਣਾ ਸਿਦਕ ਨਹੀਂ ਛੱਡਿਆ, ਆਪਣਾ ਜਿਹੜਾ ਆ ਆਪਣੇ ਸਿਧਾਂਤਾਂ ਦੇ ਉੱਤੇ ਖੜ੍ਹੇ ਰਹੇ ਔਰ ਉਹਨਾਂ ਤੋਂ ਬਹੁਤ ਵੱਡੀ ਪ੍ਰੇਰਣਾ ਲੈਣ ਦੀ ਲੋੜ ਜਿਹੜੀ ਅੱਜ ਸਾਨੂੰ ਦੱਸ ਰਹੇ। ਔਰ ਇਸੇ ਮਕਸਦ ਨਾਲ ਜਿਹੜਾ ਅਸੀਂ ਇਹ ਵੀਰ ਬਾਲ ਦਿਵਸ ਮਨਾ ਰਹੇ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ, ਆਉਣ ਵਾਲੇ ਜਿਹੜੀ ਜਨਰੇਸ਼ਨ ਨੂੰ ਇਹ ਦੱਸ ਸਕੀਏ ਕਿ ਅੱਜ ਜਿਨ੍ਹਾਂ ਮੁਕਾਮਾਂ 'ਤੇ ਅਸੀਂ ਬੈਠੇ ਹਾਂ ਉਹਦੇ 'ਚ ਗੁਰੂ ਸਾਹਿਬਾਨ ਦਾ ਔਰ ਉਹਨਾਂ ਦੇ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਜਿਹਦਾ ਸਦਕਾ ਅੱਜ ਅਸੀਂ ਇਸ ਮੁਕਾਮ 'ਤੇ ਪਹੁੰਚੇ ਨੇ ਪਹੁੰਚੇ ਹਾਂ। ਔਰ ਇਸ ਕਰਕੇ ਉਹਨਾਂ ਨੂੰ ਯਾਦ ਦੇ ਵਿੱਚ ਅਸੀਂ ਸਾਰੇ ਮਨਾਈਏ ਔਰ ਉਹਨਾਂ ਦੇ ਦਿੱਤੇ ਹੋਏ ਦੱਸੇ ਹੋਏ ਰਸਤੇ 'ਤੇ ਕਿ ਅਸੀਂ ਕਿਸੇ ਵੀ ਹਾਲਾਤਾਂ ਦੇ ਵਿੱਚ ਵੀ ਆਪਣਾ ਦੀਨ ਧਰਮ ਔਰ ਕਿਸੇ ਤਰ੍ਹਾਂ ਦਾ ਵੀ ਡਾਵਾਂਡੋਲ ਨਾ ਹੋਈਏ, ਆਪਣੇ ਬੁਲ- ਹੌਸਲੇ ਬੁਲੰਦ ਰੱਖੀਏ ਔਰ ਆਪਣੀ ਸੇਵਾ ਕਰ- ਦੇਸ਼ ਦੀ ਸੇਵਾ ਕਰੀਏ, ਸਮਾਜ ਦੀ, ਆਪਣੇ ਪਰਿਵਾਰ ਦੀ ਸੇਵਾ ਕਰਦੇ ਹੋਏ ਆਪਣਾ ਨਾਂ ਉੱਚਾ ਕਰੀਏ। ਇਹ ਜਿਹੜਾ ਸੰਦੇਸ਼ ਦੇ ਕੇ ਅੱਜ ਵੀਰ ਬਾਲ ਦਿਵਸ ਦੇ ਰੂਪ 'ਚ ਅਸੀਂ ਮਨਾ ਰਹੇ ਹਾਂ। ਸੋ ਅਸੀਂ ਸਾਰੇ ਉਹਨਾਂ ਨੂੰ ਨਮਨ ਕਰਨ ਦੇ ਲਈ ਅੱਜ ਇੱਥੇ ਪਿੰਡ ਹਰਸ਼ੀ ਵਿੱਚ ਜਿਹੜਾ ਸਾਡਾ ਮੰਡਲ ਪ੍ਰਧਾਨ ਚਰਨਜੀਤ ਸਿੰਘ ਹਰਸ਼ੀ ਜੀ ਔਰ ਪੂਰੀ ਜ਼ਿਲ੍ਹਾ ਦੀ ਟੀਮ ਜਿਹੜੀ ਹੈ, ਇੱਥੇ ਨਤਮਸਤਕ ਹੋ ਕੇ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਅਸੀਂ ਇੱਥੇ ਹਾਜ਼ਰ ਹਾਂ।
ਟਾਂਡਾ ਤੋਂ ਜਸਪ੍ਰੀਤ ਸਿੰਘ ਦੀ ਰਿਪੋਰਟ।